ਵਾਧਾ ਕੀਤਾ ਹੈ। ਤੇ ਸਾਡਾ ਉਸ ਟਾਈਮ ਥੋੜੇ ਜਿਹੇ ਦਿਨ ਘੱਟਦੇ ਸੀ, ਕਿਸੇ ਦੇ ਦੋ, ਕਿਸੇ ਦੇ ਚਾਰ। ਸਾਨੂੰ ਕਿਹਾ ਸੀ ਵੀ ਜਿਵੇਂ ਜਿਵੇਂ ਤੁਹਾਡੇ ਦਿਨ ਪੂਰੇ ਹੋਈ ਜਾਣਗੇ, ਦਸ ਸਾਲ ਪੂਰੇ ਹੋਈ ਜਾਣਗੇ, ਤੁਹਾਨੂੰ ਰੈਗੂਲਰ ਕੀਤਾ ਜਾਊਗਾ। ਪਰ ਹੁਣ ਸੱਤ ਮਹੀਨੇ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਦੋਂ ਵੀ ਅਸੀਂ ਜਾਂਦੇ ਆ ਤਾਂ ਬਸ ਸਾਨੂੰ ਲਾਰੇ ਲਾਉਂਦੇ ਨੇ, ਕਹਿੰਦੇ ਨੇ ਵੀ ਹੋ ਗਿਆ, ਜਾਓ, ਕੰਮ ਤਾਂ ਹੋਇਆ ਪਿਆ ਹੈ। ਜਦੋਂ ਕਿ ਸਾਨੂੰ ਹਜੇ ਤੱਕ ਆਰਡਰ ਨਹੀਂ ਮਿਲੇ ਸਰ।
ਮੈਂ ਖੁਦ ਉਹਨਾਂ ਨਾਲ ਚਾਰ ਮੀਟਿੰਗਾਂ ਕਰਕੇ ਆਈ ਆ। ਇੱਕ ਮੀਟਿੰਗ ਦੇ ਵਿੱਚ ਤਾਂ ਉਹਨਾਂ ਨੇ ਕਿਹਾ ਸਾਢੇ ਛੇ ਵਜੇ ਮੀਟਿੰਗ ਹੋਏਗੀ ਤੁਹਾਡੀ। ਸਾਨੂੰ ਉਹਨਾਂ ਨੇ ਸਾਢੇ ਨੌ ਵਜੇ ਜਾ ਕੇ ਮੀਟਿੰਗ ਦਿੱਤੀ। ਜਦੋਂ ਅਸੀਂ ਜਾ ਕੇ ਕਿਹਾ ਵੀ ਅਸੀਂ ਲੇਡੀਜ਼ ਅਸੀਂ ਰਾਤ ਨੂੰ ਕਿੱਥੇ ਜਾਵਾਂਗੇ, ਜਿਹੜਾ ਸਾਨੂੰ ਉਹ ਇੰਨੇ ਉੱਚੀ ਬੋਲਣ ਲੱਗ ਗਏ ਸੀਗੇ। ਅਸੀਂ ਤਾਂ ਉਹਨਾਂ ਕੋਲੋਂ ਆਪਣਾ ਹੱਕ ਹੀ ਮੰਗਦੇ, ਜਿਹੜਾ ਜਾਇਜ਼ ਹੱਕ ਹੈ।
ਫਿਰ ਕੋਈ ਲਿਖ ਕੇ ਤਾਂ ਦਿਓ ਨਾ ਮੈਨੂੰ ਜਿਹੜਾ।
ਹਾਂਜੀ ਸਰ, ਮੰਗ ਪੱਤਰ।
ਮੰਗ ਪੱਤਰ ਦੇ
ਸਰ, ਮੰਗ ਪੱਤਰ ਅਸੀਂ ਹਰ ਵਾਰੀ ਦੇ ਕੇ ਆਉਂਦੇ ਹਾਂ, ਦਿੰਦੇ ਆ ਉਹਨਾਂ ਨੂੰ।
ਮਾਨ ਸਾਹਿਬ ਨੂੰ ਮੈਨੂੰ
ਸਾਰਾ
ਦੇ ਦੇ ਦਿੰਦੇ ਆ ਜੀ।
ਮੈਨੂੰ ਤਾਂ ਦਿਓ ਨਾ, ਮੈਨੂੰ ਤਾਂ ਚਾਹੀਦਾ ਹੈ।
ਹਾਂਜੀ ਹਾਂਜੀ।
ਹੈਗਾ ਤੁਹਾਡੇ ਕੋਲ?
ਹਾਂਜੀ ਸਰ, ਹੈਗਾ ਜੀ।
ਹਾਂ ਸਰ, ਜੇ ਸਿਰਫ ਸਾਡਾ ਤਨਖਾਹ ਵਾਧਾ ਕੀਤਾ ਹੈ।
ਕਿੱਥੇ ਹੈ ਤੁਹਾਡਾ ਮੈਮੋਰੈਂਡਮ?
ਹਾਂ ਸਰ, ਦੇ ਦਿੰਦੇ ਆ ਜੀ ਉਹ ਤੁਹਾਨੂੰ।
ਹਾਂ।
ਸਰ, ਸਾਡੀ ਆਵਾਜ਼
ਅੱਠ ਮਹੀਨੇ ਹੋ ਗਏ ਜੀ, ਅਸੀਂ ਸਮਾਂ ਪੂਰਾ ਕਰਦੇ ਹਾਂ ਜੀ।
ਹਾਂ ਹਾਂ।
ਦਸ ਸਾਲ ਇਹਨਾਂ
ਸਾਨੂੰ ਅੱਠ ਮਹੀਨੇ ਬੀਤ ਚੁੱਕੇ ਆ ਸਰ।
ਤਾਂ ਸਾਡੇ ਕੋਲੇ ਕੋਈ ਨਹੀਂ ਆਇਆ ਜੀ।
ਆ ਮੈਂ ਆਇਆ ਤਾਂ ਹੈਗਾ ਐਵੇਂ ਕਰਕੇ।
ਤੁਸੀਂ ਆਏ ਹੋ, ਤੁਹਾਡਾ
ਤੁਸੀਂ ਆਏ ਹੋ ਸਰ,
ਹਾਂ,
ਧੰਨਵਾਦ ਜੀ।
ਤੁਸੀਂ ਸਾਡੀ ਸਾਰ।
ਅਸੀਂ ਸਰ ਸਿਰ ਮੱਥੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਨਾ ਮੇਰਾ ਤਾਂ ਫਰਜ਼ ਹੈ ਨਾ। ਤੇ ਫਿਰ ਤੁਸੀਂ ਰੋਟੀ ਤਾਂ ਖਾਧੀ ਨਹੀਂ ਇੰਨੇ ਦਿਨ ਦੀ?
ਦੀ ਗੱਲ ਆ, ਸਾਨੂੰ ਆਰਡਰ ਦਵਾ ਦਿਓ, ਅਸੀਂ ਆਪਣੇ ਘਰ ਆਉਂਦੇ ਹਾਂ।
ਮੈਂ ਤਾਂ ਪੂਰੀ ਕੋਸ਼ਿਸ਼ ਕਰੂੰਗਾ, ਤੁਹਾਡਾ ਨੁਮਾਇੰਦਾ ਹੈ।
ਸਰ, ਅਸੀਂ ਬਹੁਤ ਪਰੇਸ਼ਾਨ।
ਫਿਰ ਮੈਂ ਤਾਂ ਕਰੂੰਗਾ ਹੀ, ਪਰ ਤੁਸੀਂ ਰੋਟੀ ਤਾਂ ਖਾਧੀ ਨਹੀਂ।
ਸਰ, ਰੋਟੀ ਖਾਣ ਨੂੰ ਜੀ ਕਰਦਾ ਆ, ਸਾਡੇ ਤਾਂ ਘਰੇ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਇੰਨੇ ਪਰੇਸ਼ਾਨ ਆ ਅਸੀਂ।
ਸਰ, ਰੋਟੀ ਖਾਣ ਨੂੰ ਸਾਡਾ ਦਿਲ ਨਹੀਂ ਕਰਦਾ ਜੀ, ਅਸੀਂ ਰੋਟੀ ਹਾਂਜੀ।
ਘਰੇ ਵੀ ਕਈ ਕਈ ਦਿਨ ਰੋਟੀ ਖਾਣ
ਪਰ ਖਾਣੀ ਤਾਂ ਪੈਣੀ ਹੈ।
ਸਰ, ਇਹ ਟੈਂਕੀ ਦੀ ਵੀ ਹਾਲਤ ਬਹੁਤ ਖਸਤਾ।
ਨੂੰ ਜੀ ਨਹੀਂ ਕਰਦਾ।
ਰਾਤ ਕੁੜੀ ਦਾ ਪੈਰ ਤਿਲਕ ਗਿਆ, ਉਹ ਨੀਚੇ ਗਿਰਦੀ ਗਿਰਦੀ ਬਚੀ ਆ ਸਰ। ਬਹੁਤ ਜ਼ਿਆਦਾ ਉੱਤੇ ਜਿਲਬ ਜੰਮੀ ਹੋਈ ਆ, ਹਰੇਵਾਈ ਜੰਮੀ ਆ, ਉੱਤੋਂ ਇੱਟ ਵੀ ਡਿੱਗ ਕੇ ਆਈ ਸਰ, ਕੁਝ ਵੀ ਹੋ ਸਕਦਾ ਜੀ।
ਫਿਰ ਬਿਸਕਿਟ ਭੇਜ ਦਈਏ ਜਾਂ ਬ੍ਰੈਡ ਭੇਜ ਦਈਏ?
ਨਹੀਂ ਨਹੀਂ ਸਰ, ਧੰਨਵਾਦ।
ਨਹੀਂ ਸਰ, ਸਾਨੂੰ ਕੁਝ ਨਹੀਂ ਚਾਹੀਦਾ ਜੀ।
ਟੈਂਕੀ ਦੀ ਹਾਲਤ ਇੰਨੀ ਕੁ ਖਸਤਾ ਹੈ ਜੀ ਵੀ ਸਿਰਫ ਉੱਪਰ ਤਿੰਨ ਪੌੜੀਆਂ ਨੇ ਸਾਡੇ ਬੈਠਣ ਵਾਸਤੇ। ਸਾਰੀ ਟੈਂਕੀ ਤੇ ਤ੍ਰਿਪ ਤ੍ਰਿਪ ਕਰਕੇ ਪਾਣੀ ਚੋਈ ਜਾਂਦਾ, ਸਾਰੀ ਟੈਂਕੀ ਤਰੇੜਾਂ ਛੱਡੀ ਬੈਠੀ ਹੈ। ਇੱਥੇ ਕੋਈ ਵੀ ਨੁਕਸਾਨ ਹੋ ਸਕਦਾ ਕਿਸੇ ਵੀ ਟਾਈਮ, ਇੰਨੀ ਕੁ ਬੁਰੀ ਹਾਲਤ ਹੈ ਟੈਂਕੀ।
ਤੇ ਤੁਹਾਨੂੰ ਰੋਟੀ ਪਾਣੀ ਮਿਲਦਾ ਉੱਥੇ?
ਸਰ, ਨਹੀਂ ਸਰ, ਰੋਟੀ ਪਾਣੀ।
ਹਾਂਜੀ ਸਰ, ਮਨ ਨਹੀਂ ਕਰਦਾ ਹੈਗਾ, ਜ਼ਰੂਰਤ ਨਹੀਂ ਹੈਗੀ ਸਰ ਸਾਨੂੰ ਰੋਟੀ ਪਾਣੀ ਦੀ, ਨਾ ਹੀ ਸਾਨੂੰ ਮੀਟਿੰਗ ਦੀ ਜ਼ਰੂਰਤ ਹੈ।
ਸਰ, ਮਨ ਹੀ ਨਹੀਂ ਕਰਦਾ ਉੱਪਰ ਬੈਠ ਕੇ ਸਰ ਖਾਣ ਨੂੰ।
ਅਸੀਂ ਕਹਿੰਦੇ ਵੀ ਸਾਨੂੰ ਆਰਡਰ ਮਿਲ ਜਾਣ, ਬਸ ਉਹੀ ਬਹੁਤ ਹੈ ਜੀ।
ਤੇ ਤੁਸੀਂ ਕਿੰਨੇ ਦਿਨ ਦੇ ਭੁੱਖੇ ਹੋ?
ਸਾਨੂੰ ਤੀਸਰਾ ਦਿਨ ਹੋ ਗਿਆ ਜੀ ਅੱਜ, ਤੀਸਰਾ ਦਿਨ ਹੋ ਗਿਆ ਜੀ ਅੱਜ।
ਹੈਂ?
ਕੋਈ ਨਹੀਂ ਆਇਆ ਜੀ ਸਾਡੇ ਕੋਲ।
ਸਰ, ਠੰਡ ਦੇ ਵਿੱਚ ਹੀ ਇੱਥੇ ਬੈਠਦੇ ਹਾਂ ਅਸੀਂ।
ਕੋਈ ਕਿਸੇ ਨੇ ਸਾਰ ਨਹੀਂ ਲੈਤੀ ਜੀ ਸਾਡੀ ਹਜੇ ਤੱਕ, ਨਾ ਕਿਸੇ ਪ੍ਰਸ਼ਾਸਨ ਨੇ, ਕਿਸੇ ਨੇ ਕੋਈ ਸਾਰ ਨਹੀਂ ਲੈਤੀ।
ਪਰ ਪਾਣੀ ਤਾਂ ਪਾਣੀ ਹੈਗਾ ਤੁਹਾਡੇ ਕੋਲ?
ਪਾਣੀ ਤਾਂ ਹੈਗਾ, ਪਾਣੀ ਤਾਂ ਪੀ ਲੈਣੀ, ਪਾਣੀ ਆ ਬਾਲਟੀ ਹੈਗੀ ਆ, ਰੱਖੀ ਹੋਈ ਹੈ ਜੀ ਬਾਲਟੀ।
ਪਾਣੀ ਹੈਗਾ ਸਰ, ਬੋਤਲਾਂ ਮੰਗਵਾ ਲੈਣੇ ਆ। ਸਰ, ਤੁਹਾਨੂੰ ਇੱਕ ਗੱਲ ਵਾਪ ਹੁਣ ਦੱਸਦੀ ਆ।
ਆ ਬਾਲਟੀ ਹੈਗੀ ਜੀ, ਬਾਲਟੀ।
ਮੈਂ ਦੇਖੋ ਹੁਣ ਲੇਡੀਜ਼ ਆ, ਬਾਥਰੂਮ ਜਾਣਾ ਅਸੀਂ ਇੰਨੇ ਦਿਨ ਹੋ ਗਏ ਅਸੀਂ ਉੱਪਰ ਹੀ ਕਰਦੀਆਂ, ਪਰਦੇ ਲਾ ਲਾ ਕੇ ਕਰਦੀਆਂ। ਅੱਜ ਮੈਂ ਉੱਥੇ ਗਈ ਆ, ਕਾਂਸਟੇਬਲ ਨੇ ਇੱਥੇ ਮੈਨੂੰ ਬਾਂਹ ਤੋਂ ਫੜ ਲਿਆ। ਲੇਡੀਜ਼ ਕਾਂਸਟੇਬਲ ਰੱਖੋ ਤੁਸੀਂ, ਲੇਡੀਜ਼ ਨੂੰ ਹੱਥ ਲਾਣ ਉਹਨਾਂ ਦਾ ਮਤਲਬ ਨਹੀਂ ਹੱਥ ਲਾਉਣ ਦਾ। ਬੰਦੇ ਦਾ ਕੰਮ ਕੀ ਹੈ ਹੱਥ ਲਾਉਣ ਦਾ, ਚਾਹੇ ਉਹ ਪੁਲਿਸ ਵਾਲਾ ਹੀ ਆ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਜੇ ਅਸੀਂ ਇਸੇ ਧੱਕੇ ਖਾਂਦੀਆਂ ਤੇ ਅੱਜ ਅਸੀਂ ਸਾਡੀ ਮਜਬੂਰੀ ਹੈ ਸਾਡੀ, ਅਸੀਂ ਤਾਂ ਇੱਥੇ ਬੈਠੇ ਆ। ਸਾਨੂੰ ਕੋਈ ਸ਼ੌਕ ਥੋੜੀ ਆ, ਤਿੰਨ ਦਿਨ ਤੋਂ ਅਸੀਂ ਉੱਪਰ ਬੈਠੇ ਆ।
ਘਰ ਦੀਆਂ ਮਜਬੂਰੀਆਂ ਹੈਗੀਆਂ, ਫਾਦਰ ਸਾਹਿਬ ਮੇਰੇ ਹੈ ਨਹੀਂ, ਛੇ ਹਜ਼ਾਰ ਗੁਜ਼ਾਰਾ ਕਰਦੀ ਆ, ਭਰਾ ਦਾ ਕੰਮ ਨਹੀਂ ਚੱਲਦਾ, ਮਾਂ ਬੁੜੀ ਆ ਵਿਚਾਰੀ, ਬਿਮਾਰ ਰਹਿੰਦੀ ਆ। ਇਹਨਾਂ ਦੇ ਨਿੱਕੇ ਨਿੱਕੇ ਬੱਚੇ ਆ, ਉਹ ਧੱਕੇ ਖਾਂਦੇ, ਇਹ ਧਿਆਨ ਨਿਆਣੇ ਛੱਡ ਕੇ ਬੈਠੀਆਂ। ਮੇਰਾ ਵਿਆਹ ਨਹੀਂ ਹੁੰਦਾ, ਕਹਿੰਦੇ ਕੁੜੀ ਕਿੰਨਾ ਕਮਾਉਂਦੀ ਆ, ਅਸੀਂ ਤਾਂ ਤੀਹ ਹਜ਼ਾਰ ਪੈਂਤੀ ਹਜ਼ਾਰ ਕਮਾਉਂਦੀ ਆ, ਅਸੀਂ ਤਾਂ ਰਿਸ਼ਤਾ ਕਰਾਂਗੇ। ਲੋਕੀ ਡਿਮਾਂਡਾਂ ਰੱਖਦੇ ਆ, ਅਸੀਂ ਕਿੱਥੇ ਨੂੰ ਜਾਈਏ? ਜਾਨ ਲੈ ਲੈਣ ਜੇ ਅਸੀਂ ਨਜਾਇਜ਼ ਹੋਈਏ। ਇੱਥੋਂ ਦੇ ਪ੍ਰਸ਼ਾਸਨ ਵਾਲੇ ਫੋਨ ਕਰਕੇ ਕਹਿੰਦੇ ਕਹਿੰਦੇ ਤੁਹਾਨੂੰ ਕਹਿੰਦੇ ਕੀ ਮੰਗ ਆ? ਕਹਿੰਦੀ, ਮੈਂ ਕਿਹਾ ਸਰ ਸਾਡੀ ਆਹ ਮੰਗ ਆ ਵੀ ਸਾਨੂੰ ਪੱਕੇ ਨਹੀਂ ਇਹਨਾਂ ਨੇ ਸਾਨੂੰ ਅਠਾਰਾਂ ਹਜ਼ਾਰ ਸੈਲਰੀ ਸਾਡੀ ਵੀ ਕਰ ਦੇਣ। ਸਾਡਾ ਇਕੱਤੀ ਅਗਸਤ ਦੋ ਹਜ਼ਾਰ ਤੇਈ ਤੱਕ ਦਾ ਸਮਾਂ ਪੂਰਾ ਹੁੰਦਾ ਆ। ਕਹਿੰਦਾ ਜੀ ਐਦਾਂ ਕਿੱਦਾਂ ਤੁਹਾਨੂੰ ਪੱਕੇ? ਮੈਂ ਕਿਹਾ ਸਰ ਅਸੀਂ ਦਸ ਸਾਲ ਜ਼ਿੰਦਗੀ ਦੇ ਦਿੱਤੇ ਆ, ਅੱਠ ਮਹੀਨੇ ਉੱਪਰ ਲੰਘ ਗਏ ਸਾਡੇ, ਠੀਕ ਹੈ, ਕਿ ਅਸੀਂ ਸਹੀ ਆ, ਅਸੀਂ ਤਾਂ ਬੈਠੇ ਆ, ਸਾਨੂੰ ਸ਼ੌਂਕ ਨਹੀਂ ਹੈਗਾ ਉੱਪਰ ਬੈਠਣ ਦਾ। ਇੰਨਾ ਸਾਨੂੰ ਪਰੇਸ਼ਾਨ ਕਰਦੇ ਆ, ਇੱਥੇ ਰਹਿ ਕੇ ਵੀ ਪਰੇਸ਼ਾਨ ਕਰਦੇ ਆ।
ਸਕੂਲ ਸਰ, ਸਕੂਲਾਂ ਦੇ ਵਿੱਚ ਨੀਂਹ ਨਾ ਅਸੀਂ ਰੱਖਦੇ, ਛੋਟੇ ਛੋਟੇ ਬੱਚੇ ਲਿਆ ਕੇ ਸਕੂਲਾਂ ਦੇ ਵਿੱਚ ਅਸੀਂ ਐਡਮਿਸ਼ਨ ਕਰਵਾਉਣੇ ਹੈਗੇ।
ਅਸੀਂ ਕਿ ਹੁਣ ਸ਼ਰੇਆਮ ਬੈਠੀਏ ਇੱਥੇ?
ਅਸੀਂ ਉਹਨਾਂ ਨੂੰ ਪੜ੍ਹਾ ਕੇ ਫਿਰ ਅਗਲੀਆਂ ਕਲਾਸਾਂ ਦੇ ਵਿੱਚ ਭੇਜਦੇ ਹਾਂ। ਜਿਵੇਂ ਆਪਾਂ ਘਰ ਦੀ ਨੀਂਹ ਨਹੀਂ ਹੁੰਦੀ ਜੀ, ਨੀਂਹ ਅਸੀਂ ਸਕੂਲਾਂ ਦੀ ਨੀਂਹ ਅਸੀਂ ਰੱਖਦੇ ਹਾਂ ਜੀ।
ਛੋਟੇ ਬੱਚਿਆਂ ਨੂੰ ਪੜ੍ਹਾਈਏ ਫਿਰ ਐਡਜਸਟਮੈਂਟ ਹੁੰਦੀ ਹੈ, ਫਿਰ ਦੂਜੇ ਬੱਚਿਆਂ ਨੂੰ ਪ- ਪੰਜਵੀਂ ਤੱਕ ਦੇ ਬੱਚਿਆਂ ਨੂੰ ਫਿਰ ਕਲਾਸਾਂ 'ਚ ਬਿਠਾਉਂਦੇ ਆ ਸਾਨੂੰ ਵੀ ਇਹ ਵਿਹਲੇ ਨਾ ਬੈਠੇ ਰਹਿਣ।
ਤੁਸੀਂ ਆਪ ਹੀ ਦੱਸੋ ਜੀ, ਛੇ ਹਜ਼ਾਰ ਤੇ ਗੁਜ਼ਾਰਾ ਹੋ ਸਕਦਾ ਜੀ ਘਰ 'ਚ? ਫਿਰ ਸਾਡੇ ਨਾਲ ਮਤਰੇਈ ਮਾਂ ਵਾਲਾ ਹਾਲ ਕੀਤਾ ਇਸ ਸਰਕਾਰ ਨੇ।
ਫਿਰ ਕਿਹੜੇ ਮਹਿਕਮੇ ਨੂੰ ਕਹੀਏ?
ਬਾਰਾਂ ਹਜ਼ਾਰ ਸੱਤ ਸੌ ਸੱਤ ਸੌ ਦਸ ਅਧਿਆਪਕ ਪੱਕੇ ਕਰਦੇ, ਸਿਰਫ ਡੇਢ ਸੌ ਅਧਿਆਪਕ ਨੂੰ ਕਿਉਂ ਛੱਡਿਆ ਜੀ? ਜੀ ਸਿਰਫ ਸਾਡੀ ਇਹ ਗੱਲ ਸੀਗੀ, ਸਾਡੇ ਪੰਜ ਦਿਨ ਘੱਟ ਸੀ ਦਸ ਸਾਲ ਤੋਂ ਜਾਂ ਦਸ ਦਿਨ ਘੱਟ ਸੀ, ਪਰ ਇਹਨਾਂ ਨੇ ਇਕੱਤੀ ਅਗਸਤ ਦਾ ਸਮਾਂ ਰੱਖਿਆ ਸੀ। ਇਕੱਤੀ ਅਗਸਤ ਤੱਕ ਤਾਂ ਅਸੀਂ ਸਮਾਂ ਪੂਰਾ ਕਰਤਾ ਸੀ ਨਾ ਸਰ।
ਐਜੂਕੇਸ਼ਨ ਸੈਕਟਰੀ ਨੂੰ?
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਜਿਹੜਾ ਆਈਏਐਸ ਦਾ
ਹਾਂਜੀ।
ਉਹਨਾਂ ਨੇ ਸਰਚ ਕਰਾਉਣੀ ਹੈ ਮੇਰੇ ਤੋਂ ਪਰ।
ਐਜੂਕੇਸ਼ਨ ਸੈਕਟਰੀ ਨੂੰ ਕਹੀਏ? ਹਾਂਜੀ ਹਾਂਜੀ। ਹਾਂ, ਵਜ਼ੀਰ ਦੇ ਤਾਂ
ਹਾਂ ਵੀਰੇ, ਖੜੀਆਂ।
ਇਹ ਤਾਂ ਬਹੁਤ ਮੁਸ਼ਕਲ ਦੇ ਵਿੱਚ ਹੈਗੇ ਹੈ ਤੇ ਇਹਨਾਂ ਨੂੰ ਛੇ ਹਜ਼ਾਰ ਤਨਖਾਹ ਮਿਲਦੀ ਹੈ ਤੇ ਇਹ ਤਾਂ ਆਪਣੀ ਫੈਮਿਲੀ ਵੀ ਨਹੀਂ ਪਾਲ ਸਕਦੇ। ਇੱਕ ਜਿਹੜੀ ਬੀਬੀ ਖੰਭਿਆਂ ਤੇ ਚੜ੍ਹੀ ਹੈ ਟੈਂਕੀ ਤੇ, ਉਹਦੀ ਸ਼ਾਦੀ ਵੀ ਨਹੀਂ ਹੋਈ ਹੈਗੀ। ਲੋਕੀ ਕਹਿੰਦੇ ਆ ਕਿ ਇਹ ਛੇ ਹਜ਼ਾਰ ਵਾਲੀ ਬੀਬੀ ਦੇ ਨਾਲ ਕਾਹਦੀ ਸ਼ਾਦੀ ਹੋ ਸਕਦੀ ਹੈ? ਤੇ ਇਹ ਤਾਂ ਬਹੁਤ ਧੱਕਾ ਹੈ ਕਿ ਕਿੰਨੇ ਸਾਲਾਂ ਤੋਂ ਤੁਹਾਡੇ ਨਾਲ ਧੱਕਾ?
ਦੋ ਹਜ਼ਾਰ ਤਿੰਨ ਤੋਂ ਜੀ।
ਅਸੀਂ ਦੋ ਹਜ਼ਾਰ ਤਿੰਨ ਤੋਂ ਕੰਮ ਕਰ ਰਹੇ ਹਾਂ ਸਰ।
ਦੋ ਹਜ਼ਾਰ ਤਿੰਨ ਤੋਂ ਅੱਜ ਇੱਕੀ ਸਾਲ ਹੋ ਗਏ।
ਹਾਂਜੀ।
ਹਾਂਜੀ।
ਇੱਕੀ ਸਾਲ ਤੋਂ ਇਹ ਛੇ ਹਜ਼ਾਰ ਰੁਪਈਆ ਮਹੀਨੇ ਦੀ ਨੌਕਰੀ ਤੇ ਹੈ। ਪਰ
ਸਰ, ਸਾਡੇ ਨਾਲ ਦੇ ਟੀਚਰ ਜੋ ਸੱਤਰ ਹਜ਼ਾਰ ਰੁਪਇਆ ਲੈ ਰਹੇ ਆ, ਉਨਾ ਹੀ ਕੰਮ ਅਸੀਂ ਕਰ ਰਹੇ ਹਾਂ ਸਰ। ਸਵੇਰੇ ਅੱਠ ਵਜੇ ਅਸੀਂ ਸਕੂਲ ਜਾਂਦੇ ਹਾਂ ਉਹਨਾਂ ਦੇ ਬਰਾਬਰ, ਤੇ ਅਸੀਂ ਤਿੰਨ ਵਜੇ ਸਕੂਲ ਵਾਪਸ ਆਉਂਦੇ ਹਾਂ ਜਦੋਂ ਉਹ ਟੀਚਰ ਆਉਂਦੇ ਆ। ਅਸੀਂ ਉਹਨਾਂ ਤੋਂ ਵੱਧ ਕੇ ਕੰਮ ਕਰਦੇ ਹਾਂ, ਪਰ ਉਹਨਾਂ ਦੀ ਅੱਜ ਨੱਬੇ ਹਜ਼ਾਰ ਸੱਤਰ ਹਜ਼ਾਰ ਤਨਖਾਹ, ਪਰ ਅਸੀਂ ਛੇ ਹਜ਼ਾਰ ਲੈ ਰਹੇ ਹਾਂ, ਸਾਨੂੰ ਉਹ ਵੀ ਨਹੀਂ ਪੂਰਾ ਦੇ ਰਹੇ ਜੀ।
ਇਹ ਇਹ ਬਹੁਤ ਬਹੁਤ ਮੁਸ਼ਕਲ ਹੈ ਜੀ ਇਹਨਾਂ ਦੇ ਲਈ। ਤੇ ਤੇ ਮੈਂ ਸੈਕਟਰੀ ਐਜੂਕੇਸ਼ਨ ਜਿਹੜਾ ਹੈਗਾ ਆਈਏਐਸ ਦੇ ਹੈਗੇ ਆ, ਉਹਨਾਂ ਕੋਲੇ ਇਹਨਾਂ ਦੀ ਦਰਖਾਸਤ ਭੇਜਦਾ ਕਿ ਇਹ ਇਹਨਾਂ ਦਾ ਇੱਕਦਮ ਕੀਤਾ ਜਾਵੇ, ਕਿਉਂ ਕਰਕੇ ਜਿਹੜਾ ਸੰਵਿਧਾਨ ਹੈ।
ਉਹਦੇ ਮੁਤਾਬਕ ਆਰਟੀਕਲ ਚੌਦਾਂ ਦੇ ਕਾਨੂੰਨ ਦੇ ਅੱਗੇ ਸਭ ਬਰਾਬਰ ਨੇ। ਜੇ ਇਹਨਾਂ ਦੇ ਨਾਲ ਦੇ ਬੰਦਿਆਂ ਦੇ, ਬੀਬੀਆਂ ਦੇ ਤਨਖਾਹਾਂ ਵੱਧ ਗਈਆਂ, ਫਿਰ ਆਰਟੀਕਲ ਚੌਦਾਂ ਦੇ ਮੁਤਾਬਕ ਇਹਨਾਂ ਦੀਆਂ ਵੀ ਵਧਣੀਆਂ ਚਾਹੀਦੀਆਂ। ਸੋ ਇਹ ਸੰਵਿਧਾਨਕ ਚੀਜ਼ ਹੈ। ਤੇ ਤੁਸੀਂ ਕੋਈ ਵਕੀਲ ਕੋਲੇ ਅੱਜ ਤੱਕ ਨਹੀਂ ਗਏ?
ਨਹੀਂ ਜੀ, ਵਕੀਲ ਤੱਕ ਨਹੀਂ ਗਏ ਅਸੀਂ, ਕੇ ਕੇ ਯਾਦਵ ਸਾਹਿਬ ਕੋਲ ਵੀ ਜੀ।
ਸਰ, ਸਾਡੇ ਕੋਲ ਇੰਨੀ ਕੁਛ ਹੈ ਹੀ ਨਹੀਂ ਗੀ, ਪੇਮੈਂਟ ਹੀ ਨਹੀਂ, ਅਸੀਂ ਵਕੀਲਾਂ ਨੂੰ ਕੀ ਦੇਵਾਂਗੇ ਸਰ?
ਹਾਂਜੀ।
ਸਾਡੇ ਅਸੀਂ ਛੇ ਹਜ਼ਾਰ ਆਪ ਗੁਜ਼ਾਰਾ ਕਰਦੇ ਹਾਂ, ਵਕੀਲਾਂ ਨੂੰ ਕੀ ਦੇਵਾਂਗੇ?
ਨਾ
ਵਕੀਲ ਵੀ ਤਾਂ ਸਾਡੇ ਤੋਂ ਪੈਸੇ ਹੀ ਮੰਗਣਗੇ ਜੀ।
ਨਾ ਨਾ, ਕਈ ਤਾਂ ਚੰਗੇ ਹੁੰਦੇ ਆ।
ਅਸੀਂ ਸਰ ਕੋਈ ਨਹੀਂ ਸਰ, ਪੈਸੇ ਤੋਂ ਬਿਨਾਂ ਕੋਈ ਨਹੀਂ ਕੰਮ ਕਰਦਾ ਜੀ।
ਸਰ, ਅਸੀਂ ਵਕੀਲਾਂ ਨੂੰ ਪੈਸੇ ਕਿੱਥੋਂ ਦੇਵਾਂਗੇ ਜੀ? ਅਸੀਂ ਸਾਡੀ ਛੇ ਹਜ਼ਾਰ ਤਾਂ ਤਨਖਾਹ ਹੈ ਜੀ।
ਨਹੀਂ, ਉਹ ਬਾਅਦ ਚ ਲੈ ਲੈਂਦੇ ਆ, ਕਈ ਚੰਗੇ ਹੁੰਦੇ ਆ।